ਉਹ ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਹੋਰ ਸਭ ਠੀਕ ਠਾਕ, ਵਧੀਆ ਜੀ? ਲਓ ਜੀ, ਬਣਾਉਂਦੇ ਅੱਜ ਫੇਰ ਵੀਡੀਓ। ਤੇ ਪਾਣੀ ਪੂਣੀ ਪਾਤਾ ਜੀ ਅੱਜ ਆਪਾਂ ਨੇ ਖੁੱਡਿਆਂ ਦੇ ਵਿੱਚ। ਕੱਲ੍ਹ ਦਾਣਾ ਵੱਧ ਪਾਤਾ ਜੀ, ਕਿਉਂਕਿ ਇੱਧਰੋਂ ਜੋੜੇ ਵੀ ਤੋੜਤੇ ਆਪਾਂ ਨੇ, ਜੋੜੇ ਘਟਾਤੇ ਨੇ ਤੇ ਉਹਦੇ ਕਰਕੇ ਦਾਣਾ ਛੱਡਿਆ ਇਹਨਾਂ ਨੇ। ਹੁਣ ਇਹਨਾਂ ਨੂੰ ਪਾਵਾਂਗੇ ਨਹੀਂ ਹਲੇ ਦਾਣਾ, ਠੀਕ ਹੈ ਜੀ। ਇੱਧਰ ਹੀ ਆਪਣੇ ਆ ਬੱਚਾ ਕੱਢਿਆ ਹੋਇਆ ਸੀ ਜਿਹੜਾ ਉਹ ਬੈਠਾ, ਤੇ ਉਹਦੀ ਮਾਂ ਨੇ ਇੱਧਰ ਆਂਡਾ ਲਾ ਚੁੱਕੀ ਆ ਖਾਨੇ 'ਚ, ਉਹ ਵੇਖੋ ਜੀ। ਠੀਕ ਹੈ ਜੀ। ਤੇ ਆਹ ਬੱਚੇ ਤੇ ਬੈਠੀ ਆ ਕਬੂਤਰੀ ਆਪਣੀ। ਇੱਧਰ ਆ ਦੋਏ ਛੋਟੇ ਬੱਚੇ ਹੋ ਗਏ, ਤੇ ਥੋੜ੍ਹੇ ਜਿਹੇ ਉਹਨਾਂ ਤੋਂ ਵੱਡੇ ਬੱਚੇ ਹੋ ਗਏ, ਤੇ ਆਹ ਉਹਨਾਂ ਤੋਂ ਵੱਡੇ ਹੋ ਗਏ ਬੱਚੇ, ਠੀਕ ਹੈ ਜੀ। ਉਹਨਾਂ ਨਾਲੋਂ ਵੱਡੇ ਬੱਚੇ ਆਹ ਹੋ ਗਏ, ਠੀਕ ਹੈ ਜੀ। ਆਹ ਛੋਟੇ ਨੇ, ਆਹ ਵੀ ਛੋਟਾ ਇੱਧਰ ਇੱਕ, ਤੇ ਆਹ ਵੀ ਬਰਾਬਰ ਜਿਹੇ ਦੇ ਨੇ। ਇਹਨੇ ਵੀ ਇੱਕ ਕੱਢ ਲਿਆ ਬੱਚਾ, ਇਹ ਆਂਡਿਆਂ ਤੇ ਬੈਠੀ ਆ। ਆਹ ਆਪਣਾ ਡੋਲੀ ਤੇ ਬੈਠਾ ਬੱਚਾ, ਦੋ ਆ ਕੱਢੀ ਬੈਠੀ ਆ, ਬਾਕੀ ਆਂਡਿਆਂ ਤੇ ਨੇ, ਠੀਕ ਹੈ ਜੀ। ਇੱਧਰ ਵੀ ਆਂਡੇ ਲਾ ਲਏ ਨੇ। ਤੇ ਆਹ ਦੇਖੋ ਤੁਸੀਂ, ਆਹ ਬੱਚੇ ਏਡੇ ਏਡੇ ਨੇ ਜੀ ਇਹਦੇ। ਤੇ ਆਹ ਆਂਡੇ ਲਾਹ ਚੁੱਕੀ ਹੈ ਜੀ ਕਬੂਤਰੀ, ਦੋਨੋਂ ਆਂਡੇ ਲਾ ਲਏ ਨੇ ਦੁਬਾਰਾ। ਬੱਚੇ ਚੱਕ ਕੇ ਆਪਾਂ ਨੇ ਉੱਪਰ ਛੱਡਤੇ ਨੇ ਤੇ ਇਹਨੇ ਆਂਡੇ ਲਾ ਲਏ ਨੇ ਦੋਏ, ਠੀਕ ਹੈ ਜੀ। ਇਹ ਫੀਡ ਕਰਕੇ ਆ, ਗਰਮਾਇਸ਼ ਬਹੁਤ ਵੱਧ ਗਈ, ਪਰ ਦੁਬਾਰਾ ਭਾਦੋਂ ਵਾਲਾ ਕੰਮ ਹੋ ਗਿਆ, ਗੁੰਮ ਬਹੁਤ ਹੋਣ ਲੱਗ ਗਿਆ। ਇੱਧਰ ਬੱਚੇ ਕੱਢੇ ਹੋਏ ਨੇ, ਬਾਕੀ ਆ ਸਾਹਮਣੇ ਹੀ ਆ ਤੁਹਾਡੇ ਸਾਰੇ। ਤੇ ਦਾਣਾ ਵੀਰੇ ਉਹੀ ਪਾਉਣੇ ਆਪਾਂ, ਸਰੋਂ, ਕਣਕ ਤੇ ਫੀਡ। ਕੱਲ੍ਹ ਜਵਾਕ ਇਹਨਾਂ ਨੇ ਵੱਧ ਪਾਤੀ ਪਈ ਆ, ਕਣਕ ਛੱਡੀ ਹੋਈ ਇਹਨਾਂ ਨੇ, ਠੀਕ ਹੈ ਜੀ। ਤੇ ਕਬੂਤਰਾਂ ਫਿਰਦੇ ਨੇ ਆਪਣੇ। ਇੱਕ ਬੱਚਾ ਕੱਲ੍ਹ ਦਾ ਆਪਣਾ ਬਾਹਰ ਬੈਠਾ, ਉਹ ਟੈਂਕੀ ਤੇ ਆਇਆ ਨਹੀਂ ਹਲੇ, ਉਹ ਉੱਡਣ ਯੋਗ ਨਹੀਂ ਸੀਗਾ, ਘੱਟ ਗੇੜਾ ਪਾਉਣ ਯੋਗ ਹੀ ਸੀਗਾ, ਤੇ ਉਹਨੂੰ ਜਵਾਕ ਨੇ ਡਰਾ ਕੇ ਉਡਾਤਾ। ਆ ਜਾਊਗਾ ਕੋਈ ਨਹੀਂ, ਸਾਹਮਣੇ ਹੀ ਆ, ਦੇਖਦਾ ਘਰ ਨੂੰ। ਤੇ ਆਹ ਆਪਣੇ ਬੱਚੇ ਜਿਹੜੇ ਗਜਾ ਕੇ ਆਪਾਂ ਬੰਦ ਕਰ ਲਏ ਸੀ ਇੱਧਰ। ਤੇ ਆ ਜਿਹਦੀ ਪੂੰਛ ਪੱਟੀ ਹੋਈ ਹੈ ਜੀ, ਇਹ ਉਹੀ ਬੱਚੇ ਨੇ। ਇਹਨਾਂ ਦੇ ਖੰਭ ਛੋਟੇ ਹੁੰਦਿਆਂ ਦੇ ਖਰਾਬ ਹੋ ਗਏ ਸੀ ਤੇ ਹੁਣ ਬਹੁਤ ਸੋਹਣੇ ਕੱਢ ਰਹੇ ਨੇ ਖੰਭ। ਦਿਖਾਉਂਦੇ ਤੁਹਾਨੂੰ ਫੜ ਕੇ ਇਹਨਾਂ ਦੀ ਪੂੰਛ ਆਉਂਦੀ, ਖੰਭ ਸਾਰੇ। ਲਓ ਜੀ, ਦੇਖੋ ਜੀ, ਹੁਣ ਪੂੰਛ ਦੇ ਖੰਭ ਆਉਂਦੇ ਪੂਰੇ ਚੌੜੇ। ਉਹੀ ਬੱਚਾ ਜਿਹਦੇ ਖੰਭ ਪਤਲੇ ਆਏ ਸੀਗੇ ਜੀ, ਖਰਾਬ ਆ ਗਏ ਸੀ ਫੀਡ ਤੋਂ ਪਹਿਲਾਂ। ਦਿਖਾਉਂਦੇ ਆ ਜੀ ਤੁਹਾਨੂੰ ਖੰਭ ਪਹਿਲਾਂ ਵਾਲੇ। ਲਓ ਜੀ, ਆਹ ਪਹਿਲਾਂ ਵਾਲੇ ਖੰਭ ਸੀਗੇ, ਇਹ ਚਾਰ ਰਹਿ ਗਏ ਝੜ ਕੇ ਆਉਣ ਤੋਂ, ਠੀਕ ਹੈ ਜੀ। ਤੇ ਆਹ ਜਿਹੜੇ ਆਏ ਨੇ ਝੜ ਕੇ, ਉਹ ਦੇਖ ਲਓ ਕਿੰਨੇ ਚੌੜੇ ਨੇ।
ਤੇ ਲਓ ਜੀ, ਖੰਭ ਬਹੁਤ ਵਧੀਆ ਆ ਰਹੇ ਨੇ ਹੁਣ, ਤੇ ਪਹਿਲਾਂ ਥੋੜ੍ਹੇ ਜਿਹੇ ਆ ਗਏ ਸੀ ਖਰਾਬ। ਆਹ ਵੀ ਇਹਦੇ ਨਾਲ ਦੀ ਆ, ਦੇਖੋ, ਇਹਦੇ ਵੀ ਖੰਭ ਖਰਾਬ ਸੀਗੇ, ਦੇਖ ਹੀ ਸਕਦੇ ਹੋ ਤੁਸੀਂ ਖੰਭ ਇਹਦੇ। ਠੀਕ ਹੈ ਜੀ। ਤੇ ਹੁਣ ਜਿਹੜੇ ਆਉਂਦੇ ਨੇ ਉਹ ਵੀ ਤੁਹਾਨੂੰ ਦਿਖਾ ਤੇ ਆ। ਪੂੰਛ ਦੇਖ ਲਓ ਕਿੰਨੀ ਚੌੜੀ ਆ ਰਹੀ ਹੈ, ਤੇ ਬਾਕੀ ਵੀ ਖੰਭ ਸਾਰੇ ਵਧੀਆ ਆ ਰਹੇ ਨੇ। ਪਹਿਲੇ ਖੰਭੇ ਖਰਾਬ ਸੀਗੇ ਤੇ ਹੁਣ ਖੰਭ ਬਹੁਤ ਵਧੀਆ ਆਉਂਦੇ ਨੇ। ਠੀਕ ਹੈ ਜੀ। ਦੋ ਤਿੰਨ ਬੱਚਿਆਂ ਦੇ ਖਰਾਬ ਹੋਏ ਸੀ ਖੰਭ, ਚਾਰ ਚਾਰ ਬੱਚਿਆਂ ਦੇ ਹੋਏ ਸੀਗੇ। ਆਹ ਭੂਰੇ ਦੇ ਵੀ ਸੀ, ਭੂਰੇ ਦੇ ਵੀ ਸੋਹਣੇ ਆ ਰਹੇ ਨੇ ਖੰਭ, ਸਾਰੇ ਵਧੀਆ ਆ ਰਹੇ ਨੇ। ਤੇ ਚਲੋ ਇਹਨਾਂ ਨੂੰ ਇੱਕ ਟਾਈਮ ਹੀ ਦਾਣਾ ਪਾਉਂਦੇ ਆ ਜੀ ਆਪਾਂ, ਜਿਹੜੇ ਗਜਾਲੇ ਦਾਣਾ ਇੱਕ ਟਾਈਮ, ਤੇ ਪਾਣੀ ਸਵੇਰੇ ਤੌੜੀਆਂ ਭਰ ਦਿੰਦੇ ਆਪਾਂ। ਤੁਸੀਂ ਸਾਰੇ ਮੇਰੇ ਭਰਾ ਭਰ ਦਿਆ ਕਰੋ, ਪਾਣੀ ਨਾ ਮੁੱਕਣ ਦਿਆ ਕਰੋ। ਸ਼ਾਮ ਨੂੰ ਵੀ, ਰਾਤ ਨੂੰ ਵੀ ਪਾਣੀ ਪਾ ਦਿਆ ਕਰੋ ਉਹਨਾਂ ਨੂੰ। ਗਰਮੀ ਜ਼ਿਆਦਾ ਬਈ, ਕਬੂਤਰ ਸਵੇਰੇ ਫੇਰ ਸਾਝਰੇ ਪੀਂਦੇ ਨੇ ਪਾਣੀ। ਤੇ ਮੁੜ ਕੇ ਸਿਆਲਾਂ ਦੇ ਵਿੱਚ ਆਪਾਂ ਸਿਆਲਾਂ ਦੇ ਅਕੋਰਡਿੰਗ ਤੁਹਾਨੂੰ ਦੱਸਾਂਗੇ, ਹੁਣ ਗਰਮੀ ਦੇ ਅਕੋਰਡਿੰਗ ਦੱਸ ਰਹੇ ਹਾਂ। ਤੇ ਇੱਕ ਆਪਾਂ ਆਪਣੇ ਭਰਾਵਾਂ ਨੂੰ ਰਿਕੁਐਸਟ ਕੀਤੀ ਸੀ ਵੀ ਸੁਪਰ ਚੈਟ ਦਾ ਜ਼ਰੂਰ ਮੇਰੇ ਭਰਾ ਹੋ ਸਕੇ ਜਿਹੜੇ ਹੈਗੇ ਨੇ ਗੁੰਜਾਇਸ਼ 'ਚ 40 ਕੁ ਰੁਪਈਏ ਲਾ ਦੇਣ ਉਹਦੇ ਸੁਪਰ ਚੈਟ ਦੇ, ਤੇ ਉਹ ਸੁਪਰ ਚੈਟ ਕਰਨ ਭਰਾਵੋ, ਤਾਂ ਜੋ ਆਪਣਾ ਚੈਨਲ ਮੋਨੋਟਾਈਜ਼ ਹੋ ਜਾਵੇ। ਮੋਨੋਟਾਈਜ਼ ਹੋਣ ਵਾਲਾ ਹੀ ਆ ਆਪਣੇ ਚੈਨਲ ਦਾ, ਥੋੜ੍ਹਾ ਹੀ ਰਹਿ ਗਿਆ ਵਾਚਿੰਗ ਟਾਈਮ। ਤੇ ਜਿਹੜੇ ਭਰਾ ਆਪਣੇ ਕਰ ਸਕਦੇ ਨੇ ਸਪੋਰਟ, ਉਹ ਇੰਨੀ ਕੁ ਕਰ ਦੇਣ ਆਪਣੀ ਸਪੋਰਟ। ਤੇ ਬਾਕੀ ਆਪਾਂ ਤਾਂ ਸਾਰੇ ਭਰਾਵਾਂ ਦੀ ਸਪੋਰਟ ਕਰ ਰਹੇ ਹਾਂ ਜੀ। ਕਬੂਤਰਾਂ ਬਾਰੇ ਜਿੰਨੀ ਕੁ ਨੌਲੇਜ ਆ ਉਹ ਦੇ ਰਹੇ ਹਾਂ ਨੌਲੇਜ ਸਾਰੇ ਭਰਾਵਾਂ ਨੂੰ। ਠੀਕ ਹੈ ਜੀ, ਲਓ ਜੀ। ਤੇ ਆਹ ਅੱਜ ਆਪਾਂ ਨੇ ਟੰਗ ਤੇ ਆ ਜਿਹੜੇ ਰਹਿੰਦੇ ਨੇ ਗਜਾਉਣ ਤੋਂ, ਤੇ ਵਿੱਚ ਉਹ ਵਾੜ ਤੇ ਜਿਹੜੇ ਗਿੱਝੇ ਹੋਏ ਨੇ। ਠੀਕ ਹੈ ਜੀ, ਆ ਉੱਪਰ ਖੁੱਲ੍ਹੇ ਛੱਡ ਤੇ ਆ, ਤੇ ਬੈਠੇ ਆ ਨਜ਼ਾਰੇ ਨਾਲ ਧੁੱਪਾਂ 'ਚ, ਛਤਰੀਆਂ ਤੇ ਵੀ ਬੈਠੇ ਆ, ਛਤਰੀ ਤੇ ਬੈਠੇ ਆ, ਆਹ ਛਤਰੀ ਤੇ ਵੀ ਬੈਠੇ ਆ। ਠੀਕ ਹੈ ਜੀ, ਆਹ ਖਾਲੀ ਨੇ ਦੋ ਹੀ ਛਤਰੀਆਂ, ਤੇ ਬੱਚਾ ਬੈਠਾ ਉਹ ਉਹਦੇ ਸਾਹਮਣੇ ਕੋਠੀ ਤੇ, ਇਹ ਆ ਬੈਠਾ ਬੱਚਾ। ਉੱਥੇ ਹੀ ਉੱਠ ਕੇ ਉੱਥੇ ਹੀ ਬੈਠ ਜਾਂਦਾ, ਕਦੇ ਟੈਂਕੀ ਤੇ, ਕਦੇ ਉਹਨਾਂ ਦੇ ਚੁਬਾਰੇ ਤੇ। ਉਹ ਹਲੇ ਥੋੜ੍ਹਾ ਛੋਟਾ ਸੀਗਾ, ਤੇ ਮੈਂ ਤਾਂ ਛੇੜਦਾ ਨਹੀਂ, ਪਿੱਛੋਂ ਮੁੰਡੇ ਨੇ ਛੇੜਤਾ। ਚਲੋ ਕੋਈ ਨਹੀਂ, ਆ ਜਾਣਾ ਅੱਜ ਉਹਨੇ, ਸਾਹਮਣੇ ਹੀ ਬੈਠਾ ਕੋਲੇ, ਆ ਜਾਊਗਾ ਆਪੇ। ਠੀਕ ਹੈ ਜੀ। ਆਹ ਸਾਹਮਣੇ ਜਾਲ ਤੇ ਛੱਡੇ ਦਿੱਤੇ ਨੇ ਆਪਾਂ ਨੇ। ਠੀਕ ਹੈ ਜੀ, ਤੇ ਆਹ ਜਾਲ 'ਚ ਵੀ ਖੁੱਲ੍ਹੇ ਛੱਡਤੇ ਨੇ ਇੱਧਰ, ਤੇ ਉਹ ਬੜੇ ਕਬੂਤਰ ਵੀ ਖੁੱਲ੍ਹੇ ਛੱਡਤੇ ਇੱਧਰ ਜਾਲ ਦੇ ਵਿੱਚ, ਵੱਡੇ ਕਬੂਤਰ ਵੀ ਛੱਡਤੇ ਇੱਧਰ ਆਪਾਂ ਨੇ ਜਾਲ 'ਚ। ਇਹ ਧੁੱਪਾਂ ਤਾਪਾਂ ਸੇਕ ਲੈਣਗੇ ਤੇ ਨਜ਼ਾਰੇ ਨਾਲ ਫਿਰਦੇ ਰਹਿਣਗੇ। ਠੀਕ ਹੈ ਜੀ। ਇੱਧਰ ਪਾਣੀ ਪੂਣੀ ਭਰਤਾ ਆਪਾਂ, ਦਾਣੇ ਪਾ ਤੇ ਨੇ। ਆਹ ਜੋੜੀ ਦੇ ਵੀ ਬੱਚੇ ਕੱਢ ਲਏ ਸੀ ਦੋਵੇਂ। ਲਓ ਜੀ, ਸਹੀ ਨੇ ਦੋਵੇਂ ਬੱਚੇ, ਚੰਗੇ ਭਲੇ ਬੈਠੇ ਨੇ। ਇੱਧਰ ਵੀ ਉੱਪਰ ਦੋ ਨੇ ਬੱਚੇ, ਉੱਪਰ ਕੱਢੇ ਨੇ, ਵੱਡੇ ਖੁੱਲ੍ਹੇ ਛੱਡੇ ਸੀਗੇ। ਡਰਦੇ ਆਪਾਂ ਤੋਂ ਅੰਦਰ ਵੜ ਕੇ ਫੇਰ ਇਹਨਾਂ ਨੂੰ ਕੱਢਦੇ ਆ।
ਲਓ ਜੀ ਮਿੱਤਰੋ, ਦੇਖ ਸਕਦੇ ਹੋ ਨਸਲਾਂ, ਨਸਲਾਂ ਦੇਖ ਸਕਦੇ ਹੋ ਤੁਸੀਂ। ਤੇ ਪਹਿਲਾਂ ਵੀ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ, ਨਸਲਾਂ ਦੇ ਬਾਰੇ ਚਾਨਣਾ ਪਾ ਚੁੱਕੇ ਹਾਂ ਵੀ ਕਿਹੜੀਆਂ ਕਿਹੜੀਆਂ ਨੇ ਆਪਣੇ ਕੋਲ। ਤੇ ਬਾਕੀ ਆਪਣੇ ਭਰਾ ਨੂੰ ਪਤਾ ਹੀ ਅੱਜ ਕੱਲ੍ਹ, ਕਿਉਂਕਿ ਫੇਸਬੁੱਕ YouTube 'ਤੇ ਹੀ ਕੁਛ ਆ ਜੀ, ਸਭ ਨੂੰ ਪਤਾ ਹੀ ਆ ਨਸਲਾਂ ਬਾਰੇ। ਹੁਣ ਤਾਂ ਦੱਸਣ ਦੀ ਐਡੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਜਿਹੜੀਆਂ ਬਾਕੀ ਇੱਕ ਦੋ ਕੁ ਹੈਗੀਆਂ ਜੀ ਖੂਬੀਆਂ ਜਿਹੜੀਆਂ ਕਬੂਤਰਾਂ ਦੇ ਬਾਰੇ 'ਚ ਆਪਾਂ ਨੂੰ ਪਤਾ ਸੀ, ਉਹ ਆਪਾਂ ਦੱਸ ਚੁੱਕੇ ਹਾਂ। ਮੀਰਾ ਵਾਲਿਆਂ ਦੀ, ਜਿਵੇਂ ਕਾਕੇ ਵਾਲਿਆਂ ਦੀ ਵੀ ਕੀ ਨਿਸ਼ਾਨੀ ਆ ਤੇ ਕੀ ਮੇਲ ਆ ਇਹਨਾਂ ਦਾ, ਜੋ ਆਪਾਂ ਨੂੰ ਪਤਾ ਲੱਗਿਆ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ ਆਪਾਂ ਨੇ ਦੱਸਿਆ ਆਪਣੇ ਭਰਾਵਾਂ ਨੂੰ। ਤੇ ਬਹੁਤ ਬੰਦਿਆਂ ਦੇ ਭਰਾਵਾਂ ਦੇ ਫੋਨ ਆਏ ਨੇ, ਉਹਨਾਂ ਨੇ ਵੀ ਕਿਹਾ ਵੀ ਬਿਲਕੁਲ ਸਹੀ ਹੈ ਜੀ, ਇੱਦਾਂ ਹੀ ਆ ਨਿਸ਼ਾਨੀਆਂ। ਠੀਕ ਹੈ ਜੀ। ਤੇ ਆਹ ਕੱਢਤੇ ਆਪਾਂ ਸਾਰੇ ਜਾਲ 'ਚ, ਝਾੜੇ ਪਾਈ ਚੁੱਕੇ ਨੇ ਵਿੱਚ। ਲਓ ਜੀ, ਆਹ ਕਬੂਤਰ ਥੋੜ੍ਹਾ ਜਿਹਾ ਢਿੱਲਾ ਬਈ, ਇਹਦੇ ਲਾਇਆ ਜੀ ਆਪਾਂ ਟੀਕਾ ਬੈਰੀ ਬੰਦਾ, ਤੇ ਮੀਕਾਸਿਨ ਵਾਲਾ ਮੁੱਕ ਗਿਆ, ਅੱਜ ਲੈ ਕੇ ਆਉਂਗਾ ਮੀਕਾਸਿਨ ਦਾ ਵੀ ਲਾਉਣਾ। ਇਹ ਲਓ ਬੈਠਾ ਹੀ ਦੱਸਦਾ ਕਬੂਤਰ, ਥੋੜ੍ਹਾ ਜਿਹਾ ਢਿੱਲਾ ਇਹ। ਲਾਲ ਇੱਧਰ ਥੋੜ੍ਹਾ ਜਿਹਾ ਢਿੱਲਾ, ਕੋਈ ਨਹੀਂ, ਚਲੋ ਲਾਏ ਇਹਦੇ ਇੰਜੈਕਸ਼ਨ, ਇੱਕ ਦੋ ਕੁ ਦਿਨ ਕੇਅਰ ਕਰਨੀ ਪੈਣੀ ਇਹਦੀ, ਹੋ ਜਾਣਾ ਇਹਨੇ ਵੀ ਚੰਗਾ ਭਲਾ। ਇਹ ਬੱਚਿਆਂ ਕਰਕੇ ਉੱਧਰ ਖਿੱਚਿਆ ਗਿਆ, ਪੋਟਾ ਜਿਹਾ ਰੁਕ ਗਿਆ ਸੀ ਇਹਦਾ, ਦਾਣੇ ਘੱਟ ਹਜਮ ਕਰਦਾ ਸੀ, ਕਮਜ਼ੋਰ ਹੋ ਗਿਆ ਸੀਗਾ। ਤੇ ਇੱਧਰ ਕਰਤਾ ਆਪਾਂ, ਬੱਚੇ ਹਲੇ ਛੋਟੀ ਆ ਬਾਈ। ਲਓ ਜੀ, ਬੈਠੇ ਆ ਜਾਲ 'ਚ, ਧੁੱਪਾਂ ਤਾਪਾਂ ਸੇਕ ਲੈਣਗੇ ਵੱਡੇ ਕਬੂਤਰ। ਤੇ ਦਿਖਾਉਂਦੇ ਜੀ ਉੱਧਰੋਂ ਜਿਹੜੇ ਆਪਾਂ ਨੇ ਬੱਚੇ ਇੱਧਰ ਸ਼ਿਫਟਿੰਗ ਕਰਤੇ 8-10 ਕੁ, ਤੇ ਉਹਨਾਂ ਨੂੰ ਵੀ 2-4 ਦਿਨਾਂ ਤੱਕ ਆਪਾਂ ਖੋਲਾਂਗੇ, ਹਲੇ ਅਟਕ ਕੇ ਖੋਲਾਂਗੇ ਨਹੀਂ। ਲਓ ਜੀ, ਹਲੇ ਇਹ ਦਾਣਾ ਪਾਣੀ ਚੁਗਣ ਲੱਗ ਜਾਣ, ਡੰਡਿਆਂ ਤੇ ਚੜ੍ਹ ਕੇ ਬੈਠ ਚੁੱਕੇ ਨੇ, ਉੱਪਰ ਚੜ੍ਹਨ ਲੱਗ ਗਏ ਨੇ ਜੀ। ਇਹ ਆਹ ਵੱਡਾ ਪਹਿਲਾ ਕਾਲਾ ਚੀਨਾ ਤੇ ਇੱਕ ਆਹ ਲਾਲ ਚੀਨਾ, ਇਹ ਪਹਿਲੇ ਨੇ, ਤੇ ਬਾਕੀ ਆ ਸਾਰੇ ਨਵੇਂ ਕੀਤੇ ਨੇ ਇੱਧਰ। ਆਹ ਲਾਲ ਸਿਰੇ ਜੇ, ਇਹ ਸਾਰੇ ਨਵੇਂ ਨੇ, ਇਹ ਨਵੇਂ ਉੱਧਰੋਂ ਲਿਆਂਦੇ ਨੇ ਜਿਹੜੇ ਉੱਧਰ ਚੁਗਦੇ ਸੀਗੇ। ਤੇ ਆਹ ਇਹਦੇ ਫੈਂਸੀਆਂ ਵੀ ਹੋਈਆਂ ਪਹਿਲਾਂ ਦੀਆਂ, ਇਹ ਵੀ ਪੁਰਾਣਾ ਬੱਚਾ। ਠੀਕ ਹੈ ਮੇਰੇ ਭਰਾ, ਤੇ ਇਹਨੂੰ ਬੱਚੇ ਨੂੰ ਆਪਾਂ ਸਰੋਂ ਆਪੇ ਦੇਵਾਂਗੇ। ਤੇ ਅੱਜ ਫੈਂਸੀਆਂ ਵਾਲੀ ਵੀ ਦਵਾਈ ਲੈ ਕੇ ਆਉਣੀ ਆਪਾਂ ਨੇ, ਭੁੱਲ ਜਾਂਦੇ ਆ ਕੰਮ ਤੋਂ ਆਉਂਦਿਆਂ ਦੇ, ਕਾਹਲੀ ਹੋ ਜਾਂਦੀ ਹੈ ਘਰ ਨੂੰ ਆਉਣ ਦੀ।
ਤੇ ਐਤਵਾਰ ਨੂੰ ਗਏ ਸੀ, ਉਦੋਂ ਮੈਡੀਕਲ ਬੰਦ ਸੀ, ਠੀਕ ਹੈ ਜੀ। ਤੇ ਭਰਾ ਨੇ ਆਪਣੇ ਦੱਸਿਆ, ਕਹਿੰਦਾ 2-4 ਕੁ ਦਿਨਾਂ ਦੇ ਵਿੱਚ ਫਿਣਸੀਆਂ ਨੂੰ ਰਾਸ ਕਰ ਦਿੰਦੀ ਆ ਦਵਾਈ, ਉਹ ਵਰਤਾਂਗੇ ਰਿਜ਼ਲਟ ਤੇ ਫਿਰ ਆਪਣੇ ਸਾਰੇ ਭਰਾਵਾਂ ਨਾਲ ਮੈਂਸ਼ਨ ਕਰਾਂਗੇ ਆਪਾਂ ਕਿਹੜੀ ਦਵਾਈ ਆ ਫਿਣਸੀਆਂ ਨੂੰ। ਪਹਿਲਾਂ ਆਪਾਂ ਯੂਜ਼ ਕਰਾਂਗੇ, ਠੀਕ ਹੈ ਜੀ, ਫਿਰ ਤੁਹਾਨੂੰ ਪੱਤਾ ਵੀ ਦਿਖਾ ਦਾਂਗੇ ਲਿਆ ਕੇ। ਤੇ ਚਲੋ ਠੀਕ ਹੈ ਮੇਰੇ ਭਰਾ, ਆਪਣੇ ਚੈਨਲ ਨਾਲ ਜੁੜੇ ਰਹੋ ਮੇਰੇ ਭਰਾ, ਸਾਰੀਆਂ ਵੀਡੀਓ ਫੁੱਲ ਵਾਚ ਕਰਿਆ ਕਰੋ ਤੇ ਜਿੰਨੀ ਹੋ ਸਕਦੀ ਹੈ ਸਪੋਰਟ ਕਰੋ ਆਪਣੇ ਭਰਾ ਨੂੰ, ਤਾਂ ਜੋ ਆਪਾਂ ਤੁਹਾਡੇ ਲਈ ਰੋਜ਼ ਵੀਡੀਓ ਬਣਾ ਸਕੀਏ। ਤੇ ਦਾਣਾ ਪਾਣੀ ਆਪਾਂ ਤੁਹਾਨੂੰ ਦੱਸਿਆ ਹੀ ਹੈ ਬਾਈ, ਸਰੋਂ ਤੇ ਫੀਡ, ਬੱਚੇ ਪਲਾਉਣ ਲਈ ਤੂੜੀਆਂ ਨੂੰ ਸਰੋਂ, ਫੀਡ ਤੇ ਕਣਕ, ਵਿੱਚ ਥੋੜਾ ਬਹੁਤਾ ਤਾਰਾ ਮੀਰਾ ਪਾ ਲਓ ਜੀ। ਜਿੱਦਾਂ ਆਹ ਉੱਡਣ ਵਾਲੇ ਹੋ ਗਏ, ਉੱਧਰ ਗਜਾ ਲਏ ਆਪਾਂ, ਬੱਚੇ ਉੱਡ ਰਹੇ ਨੇ, ਉਹਨਾਂ ਨੂੰ ਤਾਰਾ ਮੀਰਾ, ਠੀਕ ਹੈ ਜੀ। ਤੇ ਸਰੋਂ, ਸਰੋਂ ਔਰ ਤਾਰਾ ਮੀਰਾ ਜ਼ਰੂਰੀ ਹੈ ਜੀ। ਇੱਕੋ ਬੱਚਾ ਉੱਠ ਗਿਆ, ਕਿੱਧਰ ਗਿਆ ਬੱਚਾ? ਦਿਖ ਨਹੀਂ ਰਿਹਾ। ਸਾਹਮਣੇ ਕੋਠੀ ਤੇ ਸੀ ਜਿਹੜਾ, ਦੇਖੀ ਆ ਗਿਆ ਕਿ ਨਹੀਂ ਹਲੇ, ਜਾਂ ਇੱਧਰ ਉੱਧਰ ਹੀ ਬੈਠਿਆ ਨੇ। ਆ ਗਿਆ ਜੀ, ਆ ਗਿਆ ਆਪਣੇ ਜਾਲ ਤੇ। ਆ ਲਓ ਜੀ, ਇਹ ਆ ਸੀਗਾ, ਆਹ ਹਲਕੀਆਂ ਜਿਹੀਆਂ ਇਹਦੇ ਵੀ ਫਿਣਸੀਆਂ ਹੋਈਆਂ। ਇਹ ਸੀਗਾ ਬੱਚਾ। ਮੱਛਰ ਕਰਕੇ, ਮੱਛਰ ਦੇ ਕਾਰਨ ਹੋ ਜਾਂਦੀਆਂ ਨੇ ਇਹ, ਗਰਮੈਸ਼ ਨਾਲ ਵੀ ਹੋ ਜਾਂਦੀਆਂ। ਤੇ ਗਰਮੈਸ਼ ਤੋਂ ਤਾਂ ਆਪਾਂ ਇਹਨਾਂ ਨੂੰ ਦੇਤਾ, ਮੱਛਰ ਉਹ ਹਿੱਟ ਹੁੱਟ ਮਾਰੀ ਆ ਖੁੱਡਿਆਂ 'ਚ ਆਪਾਂ ਨੇ, ਪੰਜ ਚਾਰ ਕੁ ਬੱਚਿਆਂ ਦੇ ਹੋ ਗਈ ਇਹ। ਤੇ ਬਾਕੀ ਅੱਜ ਲਿਆਉਂਦੇ ਆ ਦਵਾਈ, ਕਰਦੇ ਆ ਇਹਨਾਂ ਨੂੰ ਸਹੀ। ਚਲੋ ਠੀਕ ਹੈ ਜੀ ਮੇਰੇ ਭਰਾ, ਓਕੇ, ਧੰਨਵਾਦ ਆ ਜੀ। ਲਵ you ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ ਜੀ, ਦਿਲੋਂ ਧੰਨਵਾਦ ਆ ਉਹਨਾਂ ਦਾ।